ਅੱਜ ਆਪਾਂ ਪਹੁੰਚੇ ਹਾਂ ਦੁਨੀਆ ਦੇ ਸਭ ਤੋਂ ਸੋਨੇ ਦੇ ਸਸਤੇ ਬਾਜ਼ਾਰ ਦੇ ਵਿੱਚ, ਜਿੱਥੇ ਕੁਆਂਟਲਾਂ ਦੇ ਹਿਸਾਬ ਨਾਲ ਸੋਨਾ, ਕਰੋੜਾਂ ਅਰਬਾਂ ਦਾ ਸੋਨਾ ਇਹ ਮਾਰਕੀਟ ਦੇ ਵਿੱਚ। ਬਹੁਤ ਵੱਡੀ ਸੋਨੇ ਦੀ ਮਾਰਕੀਟ ਆ ਇਹ। ਚਾਰੇ ਪਾਸੇ ਬਾਜ਼ਾਰ ਦੇ ਵਿੱਚ ਸੋਨਾ ਹੀ ਸੋਨਾ। ਸਭ ਤੋਂ ਸਸਤੀ ਸੋਨੇ ਦੀ ਮਾਰਕੀਟ ਆ ਇਹ ਦੁਨੀਆ ਦੀ। ਇਹ ਆਪਾਂ ਅੱਜ ਮਾਰਕੀਟ ਜਿਹੜੀ ਉਹ ਘੁੰਮਦੇ ਹਾਂ।
ਆਪਾਂ ਓਲਡ ਦੁਬਈ ਦੇ ਵਿੱਚ ਆ ਗਏ ਤੇ ਬੋਟ ਰਾਹੀਂ ਆਪਾਂ ਜਿਹੜਾ ਉਹ ਪਹੁੰਚੇ ਨਵੇਂ ਦੁਬਈ ਤੋਂ ਓਲਡ ਦੁਬਈ ਦੇ ਵਿੱਚ। ਇਹ ਹੈ ਜੀ ਓਲਡ ਦੁਬਈ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀ, ਨਵੇਂ ਦੁਬਈ ਤੋਂ ਆਪਾਂ ਓਲਡ ਦੁਬਈ ਆ ਗਏ ਸੀਗੇ ਬਾਏ ਬੋਟ। ਬਾਏ ਬੋਟ ਰਾਹੀਂ ਆਪਾਂ ਇੱਥੇ ਆ ਗਏ ਸੀਗੇ ਦੋ ਦਿਰਹਮ ਲਾ ਕੇ। ਤੇ ਆਪਾਂ ਇੱਥੋਂ ਹੁਣ ਚੱਲਦੇ ਹਾਂ, ਰੋਡ ਕ੍ਰਾਸ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਥੇ ਦੀ ਗੋਲਡ ਮਾਰਕੀਟ ਦਿਖਾਵਾਂਗੇ। ਤੇ ਇੱਥੇ ਜਿਹੜਾ ਰੋਡ ਕ੍ਰਾਸ ਕਰਨਾ ਹੁੰਦਾ ਨਾ ਦੁਬਈ ਦੇ ਵਿੱਚ, ਤੇ ਉਹਦੇ ਵਾਸਤੇ ਵੀ ਜਿਹੜੀ ਉਹ ਲਾਈਟ ਹੁੰਦੀ ਆ, ਜਿਵੇਂ ਆਹ ਸਾਹਮਣੇ ਵਾਲੀ ਲਾਈਟ ਜਦੋਂ ਗ੍ਰੀਨ ਸੀ ਆਪਾਂ ਉਦੋਂ ਰੋਡ ਜਿਹੜਾ ਉਹ ਕ੍ਰਾਸ ਕੀਤਾ। ਤੇ ਆਪਾਂ ਹੁਣ ਪਹੁੰਚੇ ਹਾਂ ਓਲਡ ਬਾਲਾਦੀਆ ਸਟਰੀਟ। ਇਹ ਜਿਹੜੀ ਸਟਰੀਟ ਆ ਦਾ ਨਾਮ ਆ ਓਲਡ ਬਾਲਾਦੀਆ, ਤੇ ਰਾਤ ਨੂੰ ਬਹੁਤ ਸੋਹਣੀ ਇਹ ਸਟਰੀਟ ਜਿਹੜੀ ਉਹ ਲੱਗਦੀ ਆ। ਤੇ ਚੱਲਦੇ ਆ, ਇਹ ਸਾਰੀ ਆਪਾਂ ਸਟਰੀਟ ਦੇਖਦੇ ਆ, ਫਿਰ ਇਹ ਤੋਂ ਬਾਅਦ ਚੋਂ ਆਪਾਂ ਜਾਂਦੇ ਆ ਗੋਲਡ ਮਾਰਕੀਟ ਦੇ ਵਿੱਚ। ਗੋਲਡ ਮਾਰਕੀਟ ਜਿਹੜੀ ਉਹ ਘੁੰਮਦੇ ਆ ਇੱਥੋਂ ਦੀ, ਜਿਹੜੀ ਫੇਮਸ ਹੈ, ਜਿੱਥੇ ਵੱਡੇ ਵੱਡੇ ਹਾਰ, ਬਹੁਤ ਕੁਆਂਟਲਾਂ ਦੇ ਹਿਸਾਬ ਨਾਲ ਸੋਨਾ ਜਿਹੜਾ ਉਹ ਉਹ ਮਾਰਕੀਟ ਦੇ ਵਿੱਚ ਪਿਆ। ਤੇ ਆ ਤੁਸੀਂ ਦੇਖੋ ਕਿੰਨਾ ਸੋਹਣਾ ਜਿਹੜਾ ਇਹ ਸਜਾਇਆ ਹੋਇਆ। ਗੋਲਡ ਮਾਰਕੀਟ ਵੱਲ, ਓਲਡ ਦੁਬਈ ਵੱਲ ਰਾਤ ਨੂੰ ਆਉਣ ਦਾ ਵੀ ਫਾਇਦਾ, ਕਿਉਂਕਿ ਰਾਤ ਨੂੰ ਬਹੁਤ ਸੋਹਣੇ ਸੋਹਣੇ ਵਿਊ ਇੱਥੇ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ। ਬਹੁਤ ਡੈਕੋਰੇਸ਼ਨ ਜਿਹੜੀ ਇੱਥੇ ਉਹ ਕੀਤੀ ਹੁੰਦੀ ਆ ਨਾ ਸ਼ਾਪਸ ਦੇ ਆਲੇ ਦੁਆਲੇ। ਇਹ ਮਾਰਕੀਟ ਆ ਸਾਰੀ ਹੈ ਨਾ ਜਿਹੜੀ ਓਲਡ ਸਟਰੀਟ ਆ, ਤੇ ਇੱਥੇ ਐਵੇਂ ਦੀਆਂ ਚੀਜ਼ਾਂ ਮਿਲਦੀਆਂ ਨੇ ਜਿਵੇਂ ਕੇਸਰ ਪਿਆ। ਤੇ ਆਹ ਤੁਸੀਂ ਦੇਖੋ ਵੱਡੇ ਵੱਡੇ ਜਿਹੜੇ ਉਹ ਸਟੋਰ ਨੇ, ਕੇਸਰ ਹੋ ਗਿਆ ਜਿਵੇਂ, ਜਾਂ ਐਵੇਂ ਦੀਆਂ ਸਾਰੀਆਂ ਚੀਜ਼ਾਂ, ਜਾਂ ਇੱਧਰ ਸਾਹਮਣੇ ਕੱਪੜੇ ਵਾਲੀਆਂ ਸ਼ਾਪਸ ਨਾ। ਤੇ ਆਹ ਦੇਖੋ ਤੁਸੀਂ ਵੱਡੀਆਂ ਵੱਡੀਆਂ ਸ਼ਾਪਸ ਨੇ ਕੱਪੜੇ ਵਾਲੀਆਂ। ਤੇ ਇੱਥੋਂ ਦੇ ਜਿਹੜੇ ਲੋਕਲ ਟ੍ਰੈਡੀਸ਼ਨਲ ਡਰੈਸਾਂ ਨੇਗੀਆਂ ਉਹ ਇੱਥੇ ਜਿਹੜੀਆਂ ਉਹ ਮਿਲਦੀਆਂ ਨੇ। ਆਪਾਂ ਪਹੁੰਚ ਗਏ ਗੋਲਡ ਸੂਕ। ਗੋਲਡ ਸੂਕ ਮਾਰਕੀਟ ਹੈ ਸਾਰੀ ਇਹ, ਜਿੱਥੇ ਸਾਰੀਆਂ ਗੋਲਡ ਦੀਆਂ ਦੁਕਾਨਾਂ ਨੇ। ਤੇ ਇੱਥੇ ਬਹੁਤ ਵੱਡੇ ਵੱਡੇ ਹਾਰ, ਬਹੁਤ ਵੱਡੀਆਂ ਵੱਡੀਆਂ ਸ਼ਾਂਪਾਂ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ। ਤੇ ਆ ਇੱਥੇ ਸਾਹਮਣੇ ਇੱਕ ਸ਼ਾਂਪ ਆ, ਵਰਲਡ ਦੀ ਸਭ ਤੋਂ ਵੱਡੀ ਸ਼ਾਂਪ, ਤੇ ਇਹਨਾਂ ਨੂੰ ਜਿਹੜੇ ਵਰਲਡ ਰਿਕਾਰਡ ਦੇ ਸਰਟੀਫਿਕੇਟ ਵੀ ਜਿਹੜੇ ਉਹ ਮਿਲੇ ਹੋਏ ਨੇ, ਇਹ ਆਪਾਂ ਤੁਹਾਨੂੰ ਜਿਹੜੀ ਉਹ ਦਿਖਾਉਂਦੇ ਆ। ਤੇ ਬਹੁਤ ਵੱਡੀ ਮਾਰਕੀਟ ਆ ਗੋਲਡ ਦੀ। ਤੁਸੀਂ ਆ ਦੇਖੋ ਕਿੰਨੀ ਭੀੜ ਲੱਗੀ ਹੋਈ ਹੈ ਇੱਥੇ ਇਹਨੂੰ ਦੇਖਣ ਵਾਸਤੇ। ਤੇ ਇਹਨਾਂ ਨੇ ਵਰਲਡ ਰਿਕਾਰਡ ਦੇ ਜਿਹੜੇ ਸਰਟੀਫਿਕੇਟ ਵੀ ਇੱਥੇ ਜਿਹੜੇ ਉਹ ਲਾਏ ਹੋਏ ਨੇ। ਤੇ ਇਹਦੇ ਤੇ ਜਿਹੜਾ ਉਹ ਲਿਖਿਆ ਹੋਇਆ ਦਾ ਵਰਲਡਸ ਹੈਵੀਐਸਟ ਗੋਲਡ ਰਿੰਗ, ਆ ਇੱਥੇ ਨਾਲ ਜਿਹੜਾ ਉਹ ਸਰਟੀਫਿਕੇਟ ਪਿਆ, ਗਿਨੀਜ਼ ਵਰਲਡ ਰਿਕਾਰਡ ਆ ਇਹ ਜਿਹੜਾ ਬਣਿਆ ਹੋਇਆ। ਤੁਸੀਂ ਦੇਖੋ ਯਾਰ ਕਿੱਡੀ ਵੱਡੀ ਸ਼ਾਂਪ ਆ ਇਹ। ਇਸੇ ਤਰ੍ਹਾਂ ਇੱਥੇ ਗੋਲਡ ਦੀਆਂ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਉਹ ਚੀਜ਼ਾਂ ਨੇ, ਸ਼ਾਂਪ ਹੋ ਗਈ, ਹਾਰ ਹੋ ਗਿਆ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਤੇ ਇੱਥੇ ਆ ਨਾਲ ਜਿਹੜਾ ਉਹ ਸਰਟੀਫਿਕੇਟ ਆ, ਇਹਦੇ ਉੱਪਰ ਸਾਰਾ ਦੱਸਿਆ ਹੋਇਆ। ਤੇ ਇਹਦਾ ਜਿਹੜਾ ਉਹ weight ਵੀ ਹੈ, the ring is mounted with five point seventeen K G of precious stone. Precious stone ਆ ਜਿਹੜਾ ਇਹਦੇ 'ਚ ਪੰਜ ਪੁਆਇੰਟ ਸਤਾਰਾਂ ਕੇ ਜੀ ਦਾ, ਤੇ ਜਿਹੜਾ ਸੈੱਟ ਔਨ ਅਠਵੰਜਾ ਪੁਆਇੰਟ ਛੇ ਸੌ ਛਿਆਸੀ ਕੇ ਜੀ, ਇੱਕੀ ਕੈਰਟ ਦਾ ਇਹਨੂੰ ਜਿਹੜਾ ਉਹ ਗੋਲਡ ਲੱਗਿਆ ਹੋਇਆ। ਤੇ ਤੁਸੀਂ ਜਿਹੜੀ ਇਹ ਦੇਖ ਸਕਦੇ ਹੋ ਹਨਾ ਰਿੰਗ, ਬਹੁਤ ਵੱਡੀ ਰਿੰਗ ਆ ਇਹ, ਵਰਲਡ ਦੀ ਸਭ ਤੋਂ ਵੱਡੀ ਰਿੰਗ ਆ ਇਹ। ਤੇ ਇਹਦੇ ਨਾਲ ਇਹ ਸਾਰੇ ਜਿਹੜੇ ਉਹ ਵੱਡੇ ਵੱਡੇ ਸਟੋਰ ਨੇ ਜਿੱਥੇ ਜਿਹੜਾ ਉਹ ਸਾਰਾ ਗੋਲਡ ਮਿਲਦਾ। ਤੇ ਤੁਸੀਂ ਦੇਖੋ ਸਾਰਾ ਗੋਲਡ ਆ। ਤੇ ਇਸੇ ਤਰ੍ਹਾਂ ਇੱਥੇ ਵੱਡੇ ਵੱਡੇ ਹਾਰ, ਵੱਡੀਆਂ ਵੱਡੀਆਂ ਸ਼ਾਂਪਾਂ ਜਿਹੜੀਆਂ ਉਹ ਹੈਗੀਆਂ ਨੇ। ਤੇ ਦੁਨੀਆ ਦੇ ਵਿੱਚ ਦੁਬਈ ਦਾ ਗੋਲਡ ਵੀ ਜਿਹੜਾ ਉਹ ਮੰਨਿਆ ਪਰਮੰਨਿਆ ਤੇ ਬਹੁਤ ਫੇਮਸ ਮਾਰਕੀਟ ਹੈ ਜਿਹੜੀ ਇਹ ਦੁਬਈ ਦੀ। ਸਾਰੀਆਂ ਇੱਥੇ ਗੋਲਡ ਵਾਲੀਆਂ ਹੀ ਸ਼ਾਪ ਆਪਾਂ ਨੂੰ ਜਿਹੜੀਆਂ ਉਹ ਮਿਲਣਗੀਆਂ। ਤੁਸੀਂ ਦੇਖੋ ਇੱਥੇ ਹਨਾ ਸ਼ਾਪਸ ਸਾਰੀਆਂ। ਤੇ ਅੱਗੇ ਵੀ ਆਪਾਂ ਜਿਹੜਾ ਉਹ ਦੇਖਦੇ ਹਾਂ, ਇਹਨਾਂ ਨੇ ਆ ਸਾਰੇ ਆਪਦੇ ਜਿਹੜੇ ਉਹ ਲਾਏ ਹੋਏ ਨੇ ਆਰਟੀਕਲ। ਤੇ ਆਹ ਦੇਖੋ ਵੱਖੋ ਵੱਖਰੇ ਤਰੀਕੇ ਦੀਆਂ ਰਿੰਗਸ। ਬਹੁਤ ਵੱਡੀ ਮਾਰਕੀਟ ਆ ਬਾਈ ਇਹ ਜਿਹੜੀ ਦੁਬਈ ਦੀ ਮਾਰਕੀਟ ਹੈ। ਤੇ ਆਹ ਤੁਸੀਂ ਦੇਖੋ ਇੱਥੇ ਯਾਰ ਕਿੱਡੇ ਕਿੱਡੇ ਵੱਡੇ ਵੱਡੇ ਹਾਰ ਨੇ, ਸੋਨੇ ਹੀ ਸੋਨਾ ਪਿਆ ਇੱਥੇ, ਕੁਆਂਟਲਾਂ ਦੇ ਹਿਸਾਬ ਨਾਲ ਸੋਨਾ ਜਿਹੜਾ ਉਹ ਦੁਬਈ ਦੀ ਗੋਲਡ ਮਾਰਕੀਟ ਦੇ ਵਿੱਚ। ਤੇ ਕੋਈ ਗਿਣਤੀ ਮਿਣਤੀ ਨਹੀਂ ਹੈਗੀ ਵੀ ਕਿੰਨਾ ਕੁ ਸੋਨਾ ਇਹਨਾਂ ਹਾਰਾਂ ਨੂੰ ਜਿਹੜਾ ਉਹ ਲੱਗਿਆ ਹੋਇਆ। ਤੇ ਅਸੀਂ ਇਹਦੀ ਤੁਸੀਂ ਕੀਮਤ ਦੇਖ ਲਓ ਇਹਦੀ ਵੀ ਕਿੰਨੀ ਜ਼ਿਆਦਾ ਜਿਹੜੀ ਉਹ ਕੀਮਤ ਹੋਊਗੀ। ਬਹੁਤ ਜ਼ਿਆਦਾ ਜਿਹੜਾ ਇੱਥੇ ਉਹ ਗੋਲਡ ਹੈ। ਤੇ ਜੇ ਇੱਥੇ ਕਿਸੇ ਤੇ ਪ੍ਰਾਈਸ ਲੱਗਿਆ ਹੋਇਆ ਤਾਂ ਮੈਂ ਪੜ੍ਹਨ ਦੀ ਜਿਹੜੀ ਉਹ ਕੋਸ਼ਿਸ਼ ਵੀ ਕਰੂੰਗਾ, ਤਾਂ ਤੁਹਾਡੇ ਨਾਲ ਆਪਾਂ ਸ਼ੇਅਰ ਜ਼ਰੂਰ ਕਰਾਂਗੇ ਵੀ ਕਿੰਨਾ ਪ੍ਰਾਈਸ ਹੈ ਇਹਦਾ। ਤੇ ਅੱਗੇ ਆਪਾਂ ਚੱਲਦੇ ਹਾਂ ਹੋਰ ਅੱਗੇ ਮਾਰਕੀਟ ਜਿਹੜੀ ਉਹ ਜਾ ਕੇ ਦੇਖਦੇ ਹਾਂ। ਤੇ ਸਾਰੇ ਪਾਸੇ ਇੱਥੇ ਗੋਲਡ ਦੀਆਂ ਸ਼ਾਪ ਨੇ, ਸਾਰੀਆਂ ਸ਼ਾਪ ਇੱਥੇ ਗੋਲਡ ਦੀਆਂ ਆਪਾਂ ਨੂੰ ਜਿਹੜੀਆਂ ਉਹ ਮਿਲਣਗੀਆਂ। ਆਹ ਵੀ ਸਾਰੀਆਂ ਰਿੰਗਸ ਹੋ ਗਈਆਂ ਜਿਵੇਂ ਹਨਾ। ਬਹੁਤ ਜ਼ਿਆਦਾ ਵੱਡੀ ਇਹ ਮਾਰਕੀਟ ਹੈ, ਇੱਕ ਤੋਂ ਇੱਕ ਸ਼ਾਪ ਜਿਹੜੀ ਆਪਾਂ ਨੂੰ ਗੋਲਡ ਦੀ ਇੱਥੇ ਜਿਹੜੀ ਉਹ ਮਿਲੂਗੀ। ਆ ਤੁਸੀਂ ਦੇਖੋ ਚੈਨਸ ਹੋ ਗਈਆਂ ਜਿਵੇਂ ਹਨਾ। ਬਹੁਤ ਫੇਮਸ ਮਾਰਕੀਟ ਹੈ ਇਹ। ਤੇ ਜਿਹਨੇ ਵੀ ਗੋਲਡ ਖਰੀਦਣਾ ਹੁੰਦਾ ਇਸੇ ਮਾਰਕੀਟ ਦੇ ਵਿੱਚੋਂ ਜਿਹੜਾ ਉਹ ਗੋਲਡ ਖਰੀਦਦਾ। ਗੋਲਡ ਸੂਕ ਮਾਰਕੀਟ ਦੇ ਨਾਮ ਨਾਲ ਜਿਹੜੀ ਇਹ ਮਾਰਕੀਟ ਮਸ਼ਹੂਰ ਹੈ, ਜਾਣੀ ਜਾਂਦੀ ਆ। ਤੇ ਉਹ ਇਸੇ ਤਰ੍ਹਾਂ ਅਲੱਗ-ਅਲੱਗ ਇਹਨਾਂ ਦੇ ਨਾਮ ਨੇ ਸ਼ਾਪਸ ਦੇ, ਜਿਵੇਂ ਆਪਣੇ ਪੰਜਾਬ ਦੇ ਵਿੱਚ, ਆਪਣੇ ਇੰਡੀਆ ਦੇ ਵਿੱਚ ਅਲੱਗ-ਅਲੱਗ ਜਵੈਲਰਸ ਹੁੰਦੇ ਨੇ ਨਾ, ਉਸੇ ਤਰ੍ਹਾਂ ਇਹ ਜਿਹੜੀਆਂ ਸ਼ਾਪਸ ਨੇ। ਤੇ ਦੂਸਰੀ ਸਾਈਡ ਵੀ ਇਸੇ ਤਰ੍ਹਾਂ, ਆਹ ਸਾਈਡ ਵੀ ਇੱਦਾਂ ਹੀ ਨੇ ਗੋਲਡ ਦੀਆਂ ਜਿਹੜੀਆਂ ਸ਼ਾਪ, ਇਹ ਵੀ ਆਪਾਂ ਤੁਹਾਨੂੰ ਜਿਹੜੀ ਉਹ ਦਿਖਾ ਦਿੰਦੇ ਹਾਂ। ਤੇ ਇਹਨਾਂ ਦੇ ਵੀ ਤੁਸੀਂ ਦੇਖੋ ਡਿਫਰੈਂਟ ਡਿਫਰੈਂਟ ਤਰੀਕੇ ਦੇ ਜਿਹੜੇ ਇਹ ਗੋਲਡ ਦਾ ਸਾਰਾ ਸਮਾਨ ਬਣਾਉਂਦੇ ਨੇ। ਆਹ ਦੇਖੋ ਤੁਸੀਂ ਹਾਰ ਯਾਰ ਹਨਾ, ਚੂੜੀਆਂ ਹੋ ਗਈਆਂ, ਪਤਾ ਹੀ ਨਹੀਂ ਹੈਗਾ ਵੀ ਕਿੰਨਾ ਕੁ ਮਤਲਬ ਸੋਨਾ ਇੱਥੇ ਜਿਹੜਾ ਉਹ ਪਿਆ ਇਸ ਮਾਰਕੀਟ ਦੇ ਵਿੱਚ। ਇਹ ਮਾਰਕੀਟ ਦੇ ਵਿੱਚ ਨਾ ਦੋਨੋਂ ਸਾਈਡ ਗੋਲਡ ਦੀਆਂ ਸ਼ਾਪ ਨੇ, ਆਹ ਸਾਈਡ ਵੀ ਗੋਲਡ ਦੀਆਂ ਜਿਹੜੀਆਂ ਸ਼ਾਪ ਨੇ। ਤੇ ਬਹੁਤ ਜ਼ਿਆਦਾ ਗੋਲਡ ਜਿਹੜਾ ਇਹ ਮਾਰਕੀਟ ਦੇ ਵਿੱਚ ਹੈਗਾ। ਤੇ ਇਹ ਸਾਰਾ ਬਾਜ਼ਾਰ ਆ, ਬਹੁਤ ਲੰਬਾ ਬਾਜ਼ਾਰ ਆ ਇਹ ਅੱਗੇ ਤੱਕ, ਤੇ ਕੋਈ ਗਿਣਤੀ ਨਹੀਂ ਹੈਗੀ ਵੀ ਕਿੰਨੀ ਕੁ ਦੁਕਾਨਾਂ ਇੱਥੇ ਜਿਹੜੀਆਂ ਉਹ ਗੋਲਡ ਦੀਆਂ ਹੈਗੀਆਂ ਨੇ। ਪਤਾ ਨਹੀਂ ਕਿੰਨਾ ਕਰੋੜਾਂ ਦਾ ਗੋਲਡ ਇੱਥੇ ਜਿਹੜਾ ਹੋਇਆ ਇਹ ਮਾਰਕੀਟ ਦੇ ਵਿੱਚ ਪਿਆ ਆ। ਇੱਥੇ ਤੁਸੀਂ ਦੇਖੋ ਇਹ ਸਾਰਾ ਇਹ ਗੋਲਡ ਆ, ਤੇ ਇਹ ਗੋਲਡ ਦੇ ਵਿੱਚ ਨਾ ਸਾਰੀ ਬਾਡੀ ਦੇ ਜਿਵੇਂ ਕੱਪੜੇ ਹੁੰਦੇ ਨੇ ਉਵੇਂ ਬਣਾਇਆ ਹੋਇਆ ਆ। ਤੁਸੀਂ ਉੱਪਰ ਦੇਖ ਲਓ, ਸਾਰੀ ਉਹ ਡੰਮੀ ਜਿਹੜੀ ਕਵਰ ਕੀਤੀ ਹੋਈ ਹੈ, ਸਾਰਾ ਗੋਲਡ ਆ, ਉੱਪਰ ਤੋਂ ਲੈ ਕੇ ਥੱਲੇ ਤੱਕ ਹੈ ਨਾ ਸਾਰਾ ਸੋਨਾ ਹੀ ਸੋਨਾ ਆ। ਗਲ ਦੇ ਵਿੱਚ ਵੀ ਹੋ ਗਿਆ ਨਾ ਜਿਵੇਂ ਆ ਮਾਸਕ, ਮਾਸਕ ਵੀ ਗੋਲਡ ਦਾ ਇੱਥੇ ਤੁਸੀਂ ਦੇਖ ਲਓ ਗੋਲਡ ਮਾਰਕੀਟ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਕੁਆਂਟਲਾਂ ਦੇ ਹਿਸਾਬ ਨਾਲ ਇੱਥੇ ਗੋਲਡ ਜਿਹੜਾ ਉਹ ਪਿਆ। ਤੇ ਤੁਸੀਂ ਆਹ ਬਾਂਹ ਤੇ ਦੇਖ ਲਓ, ਸਾਰੀ ਗੋਲਡ ਨਾਲ ਜਿਹੜੀ ਉਹ ਫੁੱਲ ਕੀਤੀ ਹੋਈ ਆ। ਤੇ ਇਹ ਜਿਹੜੀ ਸ਼ਾਪ ਆ ਨਾ ਸਭ ਤੋਂ ਡਿਫਰੈਂਟ ਹੈ। ਤੇ ਸਾਰੀ ਤੁਸੀਂ ਦੇਖੋ ਯਾਰ ਗੋਲਡ ਹੀ ਗੋਲਡ ਪਿਆ ਇੱਥੇ। ਆਹ ਤੁਸੀਂ ਹਾਰ ਦੇਖ ਲਓ ਕਿੱਡਾ ਵੱਡਾ, ਕੋਈ ਗਿਣਤੀ ਮਿਣਤੀ ਨਹੀਂ ਹੈਗੀ ਕਿੰਨੇ ਕੁ ਤੋਲੇ ਦਾ ਇਹ ਜਿਹੜਾ ਉਹ ਹਾਰ ਹੋਊਗਾ ਹਨਾ। ਨਵੇਂ ਤੋਂ ਨਵੇਂ ਡਿਜ਼ਾਈਨ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ, ਬਹੁਤ ਜ਼ਿਆਦਾ ਗੋਲਡ ਆ।
ਤੇ ਐਵੇਂ ਹੀ ਅਲੱਗ-ਅਲੱਗ ਤਰੀਕੇ ਦੇ ਆਪਾਂ ਨੂੰ ਇੱਥੇ ਜਿਹੜੇ ਉਹ ਹਾਰ ਦੇਖਣ ਨੂੰ ਮਿਲਦੇ ਨੇ। ਤੇ ਆਹ ਵੀ ਇਹਨਾਂ ਨੇ ਕੁਛ ਆਰਟੀਕਲ ਜਿਹੜੇ ਉਹ ਇੱਥੇ ਲਾਏ ਹੋਏ ਨੇ। ਤੇ ਤੁਸੀਂ ਦੇਖੋ ਆਹ ਕਿੱਡੇ ਕਿੱਡੇ ਵੱਡੇ ਵੱਡੇ ਹਾਰ ਨੇ। ਆਹ ਐਵੇਂ ਲੱਗਦਾ ਜਿਵੇਂ ਦੇਖਣ ਨੂੰ ਵੀ ਕੋਈ ਕੱਪੜਾ ਹੁੰਦਾ, ਪਰ ਇਹ ਕੱਪੜਾ ਨਹੀਂ ਹੈਗਾ, ਇਹ ਸਾਰਾ ਸੋਨਾ ਹੀ ਆ। ਸਾਰੇ ਨਵੇਂ ਨਵੇਂ ਡਿਜ਼ਾਈਨ ਇਹਨਾਂ ਨੇ ਜਿਹੜੇ ਉਹ ਬਣਾਏ ਹੋਏ ਨੇ।
ਇੱਥੇ ਗੋਲਡਨ ਮਾਰਕੀਟ ਦੇ ਵਿੱਚ ਦੁਬਈ ਦੇ ਵਿੱਚ ਜਿਹੜਾ ਹੁਣ ਸੋਨੇ ਦਾ ਰੇਟ ਆ ਉਹ ਪੰਜ ਸੌ ਬਾਰਾਂ ਦਰਾਮ ਦਾ ਇੱਕ ਤੋਲਾ, ਯਾਨੀ ਕਿ ਜੇ ਇੰਡੀਅਨ ਰੁਪੀਸ ਦੀ ਆਪਾਂ ਗੱਲ ਕਰੀਏ ਇੱਕ ਲੱਖ ਛੱਬੀ ਹਜ਼ਾਰ ਰੁਪਈਆ ਨੂੰ ਇੱਥੇ ਤੋਲਾ ਇਹ ਮਾਰਕੀਟ ਦੇ ਵਿੱਚ। ਤੇ ਇੰਡੀਆ ਦੇ ਮੁਕਾਬਲੇ ਇੱਥੇ ਜਿਹੜਾ ਹੁਣ ਗੋਲਡ ਹਲੇ ਵੀ ਜਿਹੜਾ ਉਹ ਸਸਤਾ ਮਿਲਦਾ ਹਨਾ, ਇੱਕ ਲੱਖ ਛੱਬੀ ਹਜ਼ਾਰ ਰੁਪਈਆ ਦਾ ਤੋਲਾ, ਤੇ ਉਹਦੇ ਉੱਪਰ ਥੋੜ੍ਹੇ ਜਿਹੇ ਜਿਹੜੇ ਮੇਕਿੰਗ ਚਾਰਜਸ ਪੈਂਦੇ ਨੇ। ਤੇ ਇੰਡੀਆ ਦੇ ਵਿੱਚ ਜਿਹੜੇ ਮੇਕਿੰਗ ਚਾਰਜਸ ਕਾਫੀ ਪੈਂਦੇ ਨੇ, ਇੱਥੇ ਥੋੜ੍ਹੇ ਜਿਹੇ ਮੇਕਿੰਗ ਚਾਰਜਸ ਪੈਂਦੇ ਹੁੰਦੇ ਨੇ। ਇੱਕ ਲੱਖ ਛੱਬੀ ਹਜ਼ਾਰ ਰੁਪਈਆ ਦੇ ਵਿੱਚ ਇੱਥੋਂ ਤੁਸੀਂ ਇੱਕ ਤੋਲਾ ਖਰੀਦ ਸਕਦੇ ਹੋ ਤੇ ਕਾਫੀ ਸਸਤਾ ਸੋਨਾ ਜੇ ਇੰਡੀਆ ਦੇ ਹਿਸਾਬ ਨਾਲ ਆਪਾਂ ਗੱਲ ਕਰੀਏ, ਕਾਫੀ ਪੈਸੇ ਜਿਹੜੇ ਇੱਥੇ ਉਹ ਬਚ ਜਾਂਦੇ ਨੇ।
ਜਿਵੇਂ ਨਾ ਆਪਾਂ ਤੁਹਾਨੂੰ ਜਿਹੜੀ ਉਹ ਇੱਥੇ ਦਿਖਾਈ ਸੀਗੀ ਆਪਣੇ ਦੁਨੀਆ ਦੀ ਸਭ ਸਭ ਤੋਂ ਵੱਡੀ ਸ਼ਾਂਪ, ਉਸੇ ਤਰ੍ਹਾਂ ਇੱਕ ਇੱਥੇ ਹਾਰ ਵੀ ਆ ਬਹੁਤ ਵੱਡਾ, ਉਹ ਵੀ ਮੈਂ ਲੱਭਦਾ ਲੱਭਣ ਦੀ ਕੋਸ਼ਿਸ਼ ਕਰਦਾ। ਤੇ ਜਿਵੇਂ ਸ਼ਾਂਪ ਸੀ ਬਹੁਤ ਵੱਡੀ, ਉਹਨੂੰ ਵਰਲਡ ਰਿਕਾਰਡ ਮਿਲਿਆ ਹੋਇਆ ਸੀ ਸਰਟੀਫਿਕੇਟ। ਤੇ ਆਹ ਹਾਰ ਦੇਖੋ ਤੁਸੀਂ ਸਾਹਮਣੇ ਵਾਲੇ ਯਾਰ, ਕਿੱਡੇ ਵੱਡੇ ਵੱਡੇ ਹਾਰ ਨੇ। ਤੇ ਆਪਣੇ ਇੰਡੀਆ ਦੇ ਵਿੱਚ ਤਾਂ ਮੈਨੂੰ ਲੱਗਦਾ ਐਡੇ ਵੱਡੇ ਵੱਡੇ ਹਾਰ ਹੁੰਦੇ ਵੀ ਨਹੀਂ, ਬਸ ਦੁਬਈ ਦੇ ਵਿੱਚ ਇਹ ਦੇਖਣ ਨੂੰ ਮਿਲਦੇ ਨੇ। ਹੋਰ ਦੇਖਦੇ ਹਾਂ ਜਾ ਕੇ ਆਪਾਂ ਸ਼ਾਪਸ। ਤੇ ਬਾਕੀ ਆਉਂਦੇ ਆ ਜਿਹੜੇ ਹੋਰ ਕੰਟਰੀਆਂ ਤੋਂ ਵੀ ਜਾਂ ਆਪਣੇ ਇੰਡੀਆ ਤੋਂ ਵੀ ਬਹੁਤ ਇੱਥੋਂ ਗੋਲਡ ਲੈ ਕੇ ਜਾਂਦੇ ਨੇ। ਤੇ ਸ਼ੁਰੂ ਤੋਂ ਹੀ ਇੱਕ ਇਹ ਮਿੱਥ ਬਣੀ ਹੋਈ ਆ ਵੀ ਦੁਬਈ ਤੋਂ ਲੈ ਕੇ ਆਓ ਗੋਲਡ ਹੈ ਨਾ, ਦੁਬਈ ਤੋਂ ਸਸਤਾ ਪੈਂਦਾ, ਤੇ ਤਾਂ ਕਰਕੇ ਬਹੁਤ ਫੇਮਸ ਹੋਈ ਆ ਮਾਰਕੀਟ ਇਹ। ਦੋਨੋਂ ਸਾਈਡ ਸ਼ਾਪਸ ਨੇਗੀਆਂ ਤੇ ਕੋਈ ਗਿਣਤੀ ਨਹੀਂ ਹੈਗੀ ਇੰਨੀਆਂ ਕਿ ਜ਼ਿਆਦਾ ਇੱਥੇ ਜਿਹੜੀਆਂ ਉਹ ਦੁਕਾਨਾਂ ਨੇ ਗੋਲਡਨ ਮਾਰਕੀਟ ਦੇ ਵਿੱਚ, ਗੋਲਡਨ ਸੂਕ। ਆਹ ਸਾਰਾ ਮਾਰਕੀਟ ਦਾ ਇਹ ਸੈਂਟਰ ਪੁਆਇੰਟ ਆ। ਆਪਾਂ ਆਹ ਸਾਈਡ ਤੋਂ ਜਿਹੜੀ ਮਾਰਕੀਟ ਉਹ ਐਕਸਪਲੋਰ ਕਰਕੇ ਆਏ ਆ, ਤੇ ਗੋਲਡਨ ਸੂਕ ਦਾ ਜਿਹੜਾ ਇਹ ਸੈਂਟਰ ਪੁਆਇੰਟ ਆ। ਤੇ ਅੱਗੇ ਆਪਾਂ ਚੱਲਦੇ ਆਂਗੇ, ਅੱਗਿਓਂ ਜਿਹੜੀ ਉਹ ਹੋਰ ਦੇਖ ਲੈਂਦੇ ਆ ਜਾ ਕੇ। ਤੇ ਆਹ ਸਾਈਡ ਵੀ ਜਿਹੜੀਆਂ ਬਹੁਤ ਸਾਰੀਆਂ ਸ਼ਾਪਸ ਨੇ, ਤੇ ਇੱਧਰ ਆਪਾਂ ਚੱਲਦੇ ਆਂ। ਤੇ ਮਾਰਕੀਟ ਵੀ ਬਹੁਤ ਸੋਹਣੀ ਆ ਯਾਰ ਉੱਪਰੋਂ ਸਾਰਾ ਬਹੁਤ। ਰਾਤ ਨੂੰ ਜੇ ਤੁਸੀਂ ਆਇਓ, ਜੇ ਤੁਸੀਂ ਆਉਂਦੇ ਹੋ ਨਾ ਦੁਬਈ, ਤਾਂ ਇਹ ਮਾਰਕੀਟ ਐਕਸਪਲੋਰ ਕਰਨੀ ਆ ਤਾਂ ਰਾਤ ਨੂੰ ਆਇਓ। ਰਾਤ ਨੂੰ ਇੱਥੇ ਬਹੁਤ ਸੋਹਣਾ ਨਜ਼ਾਰਾ ਹੁੰਦਾ। ਤੇ ਕਿਉਂ ਜਿਹੜੇ ਆਹ ਗੋਲਡ ਆ ਨਾ ਸਾਰਾ ਇੱਥੇ ਲੱਗਿਆ ਹੋਇਆ, ਇਹ ਬਹੁਤ ਸੋਹਣਾ ਲੱਗਦਾ ਰਾਤ ਨੂੰ। ਰਾਤ ਨੂੰ ਤੁਸੀਂ ਇਹ ਮਾਰਕੀਟ ਜਿਹੜੀ ਐਕਸਪਲੋਰ ਕਰਿਓ। ਤੇ ਓਲਡ ਦੁਬਈ ਵਾਲਾ ਏਰੀਆ ਵੀ ਬੋਟਿੰਗ ਕਰਨੀ ਆ ਤੁਸੀਂ ਤਾਂ ਉਹ ਵੀ ਈਵਨਿੰਗ ਟਾਈਮ ਕਰਿਓ, ਤਾਂ ਈਵਨਿੰਗ ਟਾਈਮ ਇਹ ਜ਼ਿਆਦਾ ਵਧੀਆ ਹੋਊ। ਤੇ ਆਹ ਰਿੰਗਸ ਹੋ ਗਈਆਂ ਹਨਾ, ਤੇ ਆਹ ਦੇਖੋ ਨਵੇਂ ਤੋਂ ਨਵੇਂ ਡਿਜ਼ਾਈਨ ਦੇਖਣ ਨੂੰ ਮਿਲਦੇ ਨੇ। ਇੰਡੀਆ 'ਚ ਤਾਂ ਐਵੇਂ ਦੇ ਡਿਜ਼ਾਈਨ ਵੀ ਨਹੀਂ ਹੋਣੇ ਮੈਨੂੰ ਲੱਗਦਾ ਹਨਾ, ਜਿਹੜੇ ਡਿਜ਼ਾਈਨ ਇਹਨਾਂ ਕੋਲ ਨੇ। ਤੇ ਬੰਦਾ ਪੈਦਲ ਜਾਂਦਾ ਜਾਂਦਾ ਥੱਕ ਜਾਂਦਾ, ਏਡੀ ਵੱਡੀ ਮਾਰਕੀਟ ਆ ਇਹ। ਬਾਈ ਆਪਾਂ ਕਾਫੀ ਸਾਰੀ ਮਾਰਕੀਟ ਇਹ ਘੁੰਮੀ ਆ ਨਾ, ਮਾਰਕੀਟ ਐਕਸਪਲੋਰ ਕੀਤੀ ਆ, ਬਿਲਕੁਲ ਐਂਡ ਤੱਕ ਆਪਾਂ ਚਲੇ ਗਏ ਸੀਗੇ ਗੋਲਡਨ ਸੂਕ ਮਾਰਕੀਟ ਦੇ। ਤੇ ਇਧਰ ਨਾਲ ਨਾਲ ਤੁਸੀਂ ਦੇਖੋ ਸਾਰੀਆਂ ਸ਼ਾਪਸ ਹੀ ਸ਼ਾਪਸ ਨੇ, ਬਹੁਤ ਜ਼ਿਆਦਾ ਗਿਣਤੀ ਹੈ ਇੱਥੇ ਦੁਕਾਨਾਂ ਦੀ। ਜੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਜੇ ਤੁਸੀਂ ਗੋਲਡ ਖਰੀਦਣਾ ਹਨਾ ਵੀ ਤੁਸੀਂ ਆਹ ਸ਼ਾਪ ਤੋਂ ਲੈ ਸਕਦੇ ਹੋ, ਤੇ ਇਹ ਤਾਂ ਇੱਥੇ ਆ ਕੇ ਹੀ ਦੇਖਣਾ ਪੈਂਦਾ, ਬੰਦਾ ਪਜ਼ਲ ਹੋ ਜਾਂਦਾ, ਇੰਨੀਆਂ ਕੁ ਜ਼ਿਆਦਾ ਦੁਕਾਨਾਂ ਨੇ ਇੱਥੇ, ਕੁਆਂਟਲਾਂ ਦੇ ਹਿਸਾਬ ਨਾਲ ਇੱਥੇ ਸੋਨਾ ਜਿਹੜਾ ਉਹ ਪਿਆ। ਆਹ ਦੇਖੋ ਲੈ, ਕੋਈ ਕਮੀ ਨਹੀਂ ਹੈਗੀ ਸੋਨੇ ਦੀ, ਇੱਕ ਤੋਂ ਇੱਕ ਡਿਜ਼ਾਈਨ।
ਬਹੁਤ ਗੋਲਡ ਪਿਆ ਯਾਰ। ਤੇ ਹਾਲੇ ਤਾਂ ਆਹ ਸਾਈਡ ਨੂੰ ਵੀ ਆ, ਲੈਫਟ ਸਾਈਡ ਨੂੰ ਵੀ ਜਾ ਕੇ ਇਹ ਜਿਹੜੀ ਉਹ ਮਾਰਕੀਟ ਹੈ, ਤੇ ਅੱਗੇ ਆਪਾਂ ਚੱਲਦੇ ਹਾਂ। ਤੇ ਇੱਥੇ ਜਿਹੜੇ ਇੰਡੀਅਨ ਬ੍ਰਾਂਡ ਨੇ, ਜਿਵੇਂ ਕਲੈਨ ਜੁਐਲਰ ਹੋ ਗਿਆ, ਤੇ ਉਹ ਵੀ ਜਿਹੜੇ ਇੰਡੀਅਨ ਜੁਐਲਰ ਨੇ ਉਹਨਾਂ ਦੀਆਂ ਵੀ ਇੱਥੇ ਜਿਹੜੇ ਸਟੋਰ ਹੈਗੇ ਨੇ, ਉਹਨਾਂ ਨੇ ਵੀ ਆਪਣੇ ਜਿਹੜੇ ਇੱਥੇ ਸਟੋਰ ਓਪਨ ਕਰ ਲਏ, ਕਿਉਂਕਿ ਦੁਬਈ ਦੇ ਗੋਲਡ ਦਾ ਕਰੇਜ਼ ਬਹੁਤ ਆ ਸਾਰੀ ਸਾਰੀ ਵਰਲਡ ਦੇ ਵਿੱਚ ਵੀ ਗੋਲਡ ਜਿਹੜਾ ਦੁਬਈ ਦਾ ਹੀ ਉਹ ਫੇਮਸ ਹੈ। ਤੇ ਸਾਰਾ ਗੋਲਡਨ ਸੂਕ ਆ। ਤੇ ਅੱਗੇ ਮੈਨੂੰ ਲੱਗਦਾ ਹੋਰ ਮਾਰਕੀਟ ਜਿਹੜੀ ਉਹ ਸਟਾਰਟ ਹੋ ਜਾਂਦੀ ਆ, ਆਪਾਂ ਅੱਗੇ ਜਾ ਕੇ ਜਿਹੜਾ ਉਹ ਦੇਖਦੇ ਆ। ਤੇ ਗੋਲਡਨ ਸੂਕ ਦੇ ਬਿਲਕੁਲ ਆਪਾਂ ਐਂਡ ਤੇ ਆ ਗਏ। ਸਾਰੀ ਤਕਰੀਬਨ ਆਪਾਂ ਮਾਰਕੀਟ ਜਿਹੜੀ ਐਕਸਪਲੋਰ ਹੀ ਕਰ ਲਈ ਏ। ਇੱਕ ਨੰਬਰ ਗੇਟ ਤੋਂ ਆਪਾਂ ਐਂਟਰ ਕੀਤਾ ਸੀ, ਆਪਾਂ ਦੋ ਨੰਬਰ ਗੇਟ ਤੇ ਆ ਕੇ ਨਿਕਲੇ ਆਏ। ਸਾਰੀ ਗੋਲਡ ਦੀ ਮਾਰਕੀਟ ਜਿਹੜੀ ਆਪਾਂ ਉਹ ਘੁੰਮੀ ਆ। ਤੇ ਇਹਦੇ ਨਾਲ ਹੀ ਹੋਰ ਸ਼ਾਪਸ ਨੇ ਹਨਾ, ਆਹ ਸਾਹਮਣੇ ਹੋਰ ਮਾਰਕੀਟ ਆ ਗਈ, ਤੇ ਜਿੱਥੇ ਇਤਰ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮਿਲਦੀਆਂ ਨੇ। ਤੇ ਗੋਲਡਨ ਸੂਕ ਮਾਰਕੀਟ ਦੇ ਆਲੇ ਦੁਆਲੇ ਸਾਰੀ ਜਿਹੜੀ ਉਹ ਮਾਰਕੀਟ ਹੈ ਬਹੁਤ ਦੂਰ ਤੱਕ। ਤੇ ਇਹਦੇ 'ਚ ਵੀ ਅੱਗੇ ਵੀ ਕੁਛ ਕੁ ਗੋਲਡ ਦੀਆਂ ਸ਼ਾਪ ਹੈਗੀਆਂ ਨੇ, ਤੇ ਐਵੇਂ ਨਹੀਂ ਹੈਗਾ ਵੀ ਇਕੱਲਾ ਜਿਹੜਾ ਗੋਲਡ ਸੂਕ ਆ ਉਹਦੇ ਅੰਦਰ ਹੀ ਨੇ। ਤੇ ਗੋਲਡ ਸੂਕ ਜਿਹੜੀ ਮਾਰਕੀਟ ਆ ਉਹ ਇੱਥੇ ਤੱਕ ਆ, ਇੱਥੇ ਖਤਮ ਹੋ ਜਾਂਦੀ ਆ। ਤੇ ਫਿਰ ਆ ਜਿਹੜੀ ਅੱਗੇ ਹੋਰ ਮਾਰਕੀਟ ਆ, ਤੇ ਇੱਥੇ ਸ਼ਾਪਸ ਹੋਰ ਹੈਗੀਆਂ ਨੇ ਜਿਹੜੀਆਂ ਇਤਰ ਇਤਰ ਵਾਲੀਆਂ ਬਹੁਤ ਸਾਰੀਆਂ ਦੁਕਾਨਾਂ ਨੇ, ਪਰਫਿਊਮ ਇਤਰ ਹਨਾ। ਤੇ ਹਰ ਹਰ ਥਾਂ ਵੀ ਤੁਹਾਨੂੰ ਜਿਹੜੀਆਂ ਪਰਫਿਊਮ ਇਤਰ ਵਾਲੀਆਂ ਸ਼ਾਪਸ ਮਿਲ ਜਾਣਗੀਆਂ ਇੱਥੇ ਦੁਬਈ ਦੇ ਵਿੱਚ। ਜੇ ਮੀਨਾ ਬਾਜ਼ਾਰ ਜਾਂਦੇ ਆ ਤਾਂ ਉੱਥੇ ਵੀ ਜਿਹੜੀਆਂ ਉਹ ਮਿਲ ਜਾਂਦੀਆਂ ਨੇ ਸ਼ਾਪਸ। ਤੇ ਮੀਨਾ ਬਾਜ਼ਾਰ ਦੇ ਵਿੱਚ ਵੀ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਉਹ ਪਰਫਿਊਮ ਵਾਲੀਆਂ ਹੋ ਗਈਆਂ ਤੇ ਇਤਰ ਵਾਲੀਆਂ ਹੋ ਗਈਆਂ। ਸਾਰੇ ਪਾਸੇ ਕਿਤੇ ਵੀ ਜਾਓਗੇ ਤੁਸੀਂ। ਆਪਾਂ ਸਾਰੀ ਇਹ ਮਾਰਕੀਟ ਜਿਹੜੀ ਉਹ ਘੁੰਮ ਲਈ, ਤੇ ਇੰਨੇ ਏਡੇ ਵੱਡੇ ਵੱਡੇ ਹਾਰ ਨੇ ਨਾ, ਮੈਂ ਪਹਿਲੀ ਵਾਰ ਦੇਖੇ ਨੇ। ਤੇ ਮੈਨੂੰ ਲੱਗਦਾ ਵੀ ਜਿਹੜੇ ਡਿਸਪਲੇ ਕੀਤੇ ਹੋਏ ਨੇ ਨਾ, ਇਹ ਵੈਸੇ ਮਤਲਬ ਅਟਰੈਕਟ ਕਰਨ ਨੂੰ ਜਿਹੜੇ ਉਹ ਡਿਸਪਲੇ ਕੀਤੇ ਹੋਏ ਨੇ। ਤੇ ਏਡੇ ਏਡੇ ਵੱਡੇ ਵੱਡੇ ਹਾਰ ਮੈਨੂੰ ਨਹੀਂ ਲੱਗਦਾ ਵੀ ਕੋਈ ਜਿਹੜਾ ਉਹ ਪਾਉਂਦਾ ਹੋਊਗਾ। ਬਹੁਤ ਵੱਡੇ ਵੱਡੇ ਜਿਹੜੇ ਉਹ ਹਾਰ ਨੇ, ਆਪਾਂ ਦਿਖਾਈ ਨੇ ਤੁਹਾਨੂੰ ਸਾਰੇ ਜਿਹੜੇ ਉਹ ਵੀਡੀਓ ਰਾਹੀਂ। ਤੇ ਜਿੰਨੇ ਵੀ ਟੂਰਿਸਟ ਆਉਂਦੇ ਨੇ ਨਾ ਦੁਬਈ ਦੇ ਵਿੱਚ, ਤੇ ਉਹ ਗੋਲਡਨ ਸੂਕ ਮਾਰਕੀਟ ਦੇ ਵਿੱਚ ਜਿਹੜੇ ਉਹ ਜ਼ਰੂਰ ਆ ਕੇ ਜਾਂਦੇ ਨੇ। ਤੇ ਜਿੰਨੇ ਸਾਰੇ ਆਪਾਂ ਡਿਸਪਲੇ ਵਾਲੇ ਤੁਹਾਨੂੰ ਦਿਖਾਏ ਨੇ, ਜਿਵੇਂ ਸਭ ਤੋਂ ਵੱਡੀ ਵਰਲਡ ਦੀ ਜਿਹੜੀ ਉਹ ਤੁਹਾਨੂੰ ਇੱਕ ਰਿੰਗ ਦਿਖਾਈ ਸੀ ਆਪਾਂ, ਤੇ ਉਹ ਵੀ ਮਤਲਬ ਅਟਰੈਕਟ ਕਰਨ ਨੂੰ ਜਿਹੜੀ ਉਹ ਬਣਾਈ ਗਈ ਆ, ਪਰ ਉਹ ਓਰੀਜਨਲ ਗੋਲਡ ਦੀ ਹੈ ਜਿਹੜੀ ਆਪਾਂ ਤੁਹਾਨੂੰ ਰਿੰਗ ਦਿਖਾਈ ਸੀ। ਓਰੀਜਨਲ ਸੋਨੇ ਦੀ ਉਹ ਜਿਹੜੀ ਉਹ ਛਾਪ ਆ, ਤੁਸੀਂ ਦੇਖ ਲਓ ਵੀ ਕਿੰਨਾ ਸੋਨਾ ਉਹਨੂੰ ਜਿਹੜਾ ਉਹ ਲੱਗਿਆ ਹੋਊ, ਕੁਆਂਟਲਾਂ ਦੇ ਹਿਸਾਬ ਨਾਲ, ਕਿੱਲੋਆਂ ਦੇ ਹਿਸਾਬ ਨਾਲ ਸੋਨਾ ਜਿਹੜਾ ਉਹ ਲੱਗਿਆ ਹੋਊਗਾ। ਤੇ ਇਹ ਸਾਰੀ ਗੋਲਡਨ ਸੂਕ ਮਾਰਕੀਟ ਸੀਗੀ। ਸੋ ਬਾਕੀ ਪ੍ਰਾਈਜ਼ ਨੇ ਜਿਵੇਂ ਹੁਣ ਗੋਲਡ ਦੇ ਡੇਲੀ ਡੇਲੀ ਬਦਲਦੇ ਰਹਿੰਦੇ ਨੇ, ਰੋਜ਼ ਦੀ ਰੋਜ਼ ਜਿਹੜੇ ਉਹ ਪ੍ਰਾਈਜ਼ ਆਉਂਦੇ ਨੇ ਗੋਲਡ ਦੇ ਹਨਾ। ਸੋ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਸਾਰੀ ਗੋਲਡ ਦੀ ਤੁਹਾਨੂੰ ਮਾਰਕੀਟ ਜਿਹੜੀ ਉਹ ਦਿਖਾਈ, ਤੇ ਜਿਹੜੀ ਗੋਲਡਨ ਸੂਕ ਮਾਰਕੀਟ ਆ ਦਾਇਰਾ ਏਰੀਏ ਦੇ ਵਿੱਚ ਆ। ਜੇ ਤੁਸੀਂ ਆਉਣਾ ਘੁੰਮਣ ਤਾਂ ਕਿਸੇ ਨੂੰ ਵੀ ਪੁੱਛ ਲਿਓ ਗੋਲਡਨ ਸੂਕ ਮਾਰਕੀਟ, ਤਾਂ ਇੰਨੀ ਕੁ ਇਹ ਮਾਰਕੀਟ ਫੇਮਸ ਹੈ ਗੋਲਡਨ ਸੂਕ ਮਾਰਕੀਟ। ਸੋ ਇਹ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।